ਆਜ਼ਾਦੀ ਦਿਹਾੜੇ ਨੂੰ ਸਮਰਪਿਤ 15 ਅਗਸਤ ਦਾ ਤਿਉਹਾਰ ਅੱਜ ਡੀਏਵੀ ਸਕੂਲ ਬਾਦਸ਼ਾਹਪੁਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਬੱਚਿਆਂ ਨੇ ਹਰ ਪ੍ਰਕਾਰ ਦੇ ਨੁੱਕੜ ਨਾਟਕ ਕੀਤੇ ਨੇ। ਉੱਥੇ ਹੀ ਪ੍ਰਿੰਸੀਪਲ ਦਾ ਵੱਡਾ ਯੋਗਦਾਨ ਦੇਖਣ ਨੂੰ ਮਿਲਿਆ ਹੈ ਕਿ ਸਕੂਲ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਵੀ ਇੱਕ ਸਾਥ ਹੀ ਮਨਾਇਆ ਗਿਆ ਹੈ। ਇਸ ਵਿੱਚ ਖੁਸ਼ੀਆਂ ਵੰਡਣ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਅਸੀਂ ਦੇਸ਼ ਦੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਅਸੀਂ ਗੱਲ ਵੀ ਕਰਾਂਗੇ ਇੱਥੇ ਵਿਦਿਆਰਥੀਆਂ ਨਾਲ ਵੀ, ਜਿਹੜੇ ਅੱਜ ਪ੍ਰੋਗਰਾਮ ਦੇ ਵਿੱਚ ਵਿਦਿਆਰਥੀਆਂ ਨੇ ਕਿਸ ਤਰ੍ਹਾਂ ਦੀਆਂ ਅੱਜ
The sweets for you, laddus for you.
ਅਸੀਂ ਇਸ ਵਕਤ ਬਾਦਸ਼ਾਹਪੁਰ ਜਿਹੜਾ ਕਿ ਡੀਏਵੀ ਸਕੂਲ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇੱਥੇ ਅੱਜ 15 ਅਗਸਤ ਦਾ ਵੀ ਤਿਉਹਾਰ ਦਾ ਜਿਹੜਾ ਕਿ ਕਾਫੀ ਵਧੀਆ ਮਨੋਰੰਜਨ ਕੀਤਾ ਗਿਆ ਹੈ ਔਰ ਜਿਹੜਾ ਹੋਰ ਨਾਲ ਨਾਲ ਉਹਦੇ ਜਿਹੜਾ ਜਨਮ ਅਸ਼ਟਮੀ ਦਾ ਵੀ ਪ੍ਰੋਗਰਾਮ ਇੱਥੇ ਮਨਾਇਆ ਗਿਆ ਹੈ। ਅਸੀਂ ਗੱਲ ਕਰਦੇ ਹਾਂ ਬੱਚਿਆਂ ਨਾਲ, ਕਿਸ ਤਰ੍ਹਾਂ ਦਾ ਇਹਨਾਂ ਦਾ ਤਿਆਰੀਆਂ ਕੀਤੀਆਂ ਗਈਆਂ ਸੀ ਔਰ ਇੱਕ ਬੜਾ ਖਿੱਚ ਦਾ ਕੇਂਦਰ ਰਿਹਾ ਇਸ ਇਲਾਕੇ ਦੇ ਵਿੱਚ ਜਿਹੜਾ ਡੀਏਵੀ ਬਾਦਸ਼ਾਹਪੁਰ ਸਕੂਲ ਹੈ। ਇਹਦੇ ਵਿਦਿਆਰਥੀਆਂ ਨੇ ਕਾਫੀ ਰੰਗਾ ਰੰਗ ਪ੍ਰੋਗਰਾਮ ਕੀਤੇ ਆ, ਜਿਹੜੇ ਕਿ ਪੁਰਾਣੇ ਤਿਉਹਾਰਾਂ ਸੰਬੰਧੀ ਵੀ ਜਿਹੜਾ ਕਿ ਔਰ ਹੋਰ ਵੀ ਜਿਹੜੇ ਕਈ ਆਪਣੇ ਘਰ ਦੇ ਵਿੱਚ ਸਹੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਜਿਹੜੇ ਗਾਣੇ ਚੱਲਣੇ ਚਾਹੀਦੇ, ਉਸ ਤਰ੍ਹਾਂ ਦੇ ਸੱਭਿਆਚਾਰ ਦਾ ਇਹਨਾਂ ਨੇ ਬੜਾ ਵਧੀਆ ਮਨੋਰੰਜਨ ਕੀਤਾ ਹੈ। ਬੱਚੇ, ਕੀ ਨਾਂ ਤੁਹਾਡਾ, ਕਿਹੜੀ ਕਲਾਸ ਦੇ ਸਟੂਡੈਂਟ ਔਰ ਕਿਸ ਤਰ੍ਹਾਂ ਦਾ ਅੱਜ ਜਿਹੜਾ ਤੁਹਾਨੂੰ ਇਹ ਪ੍ਰੋਗਰਾਮ ਵਾਸਤੇ ਤੁਹਾਡੀਆਂ ਤਿਆਰੀਆਂ ਸੀ?
ਮੇਰਾ ਨਾਮ ਸ਼ੁਭ ਸ਼ਰਮਾ ਹੈ। ਮੈਂ 9th class 'ਚ ਸਟੱਡੀ ਕਰ ਰਹੀ ਹਾਂ। ਮਤਲਬ ਜਿਵੇਂ ਕਿ ਟਾਈਮ ਦੀ ਸ਼ੋਰਟੇਜ ਦੀ ਸੀਗੀ, ਸਾਡੇ ਟੀਚਰਸ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਵਾਈ। ਸਭ ਤੋਂ ਵੱਡਾ ਸਹਿਯੋਗ ਸਾਡੇ ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਮਤਲਬ ਪੂਰੀ ਕੋਸ਼ਿਸ਼ ਕੀਤੀ ਇਹ ਫੰਕਸ਼ਨ ਨੂੰ ਅੱਗੇ ਤੱਕ ਪਹੁੰਚਾਉਣ ਦੀ। ਸਾਡਾ ਇਹ ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ ਅਤੇ ਸਾਰੇ ਬੱਚਿਆਂ ਨੇ ਬਹੁਤ ਅੱਛੀ ਤਰ੍ਹਾਂ ਤੋਂ ਪਰਫੋਰਮ ਕੀਤਾ ਇਹ ਫੰਕਸ਼ਨ, ਅਤੇ ਅਸੀਂ ਅੱਗੇ ਵੀ ਇਹੀ ਚਾਹੁੰਦੇ ਹਾਂ ਕਿ ਐਵੇਂ ਹੀ ਹਰ ਵਾਰ ਸਾਡੇ ਫੰਕਸ਼ਨਸ ਐਵੇਂ ਵਧੀਆ ਤਰੀਕੇ ਨਾਲ ਮਨਾਏ ਜਾਣ।
ਕਿੰਨੇ ਕੁ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ ਔਰ ਬੱਚਿਆਂ ਨੇ ਕਿਉਂਕਿ ਰੰਗ ਬਰੰਗੀਆਂ ਫੁਲਕਾਰੀਆਂ ਲਈਆਂ ਹੋਈਆਂ ਨੇ, ਕਿਸ ਤਰ੍ਹਾਂ ਦਾ ਇਹਨਾਂ ਦਾ ਮਨੋਰੰਜਨ ਔਰ ਜਿਹੜਾ ਅੱਜ ਦਾ ਪ੍ਰੋਗਰਾਮ ਤੁਹਾਡਾ ਇੱਕ ਅਨੋਖਾ ਹੀ ਸੀਗਾ, ਕਿਉਂਕਿ ਬੱਚੇ ਵੀ ਇੱਕ ਛੋਟੇ ਛੋਟੇ ਬੱਚੇ ਵੀ ਕਾਫੀ ਸਹੀ ਔਰ ਵਧੀਆ ਨਿਰਦੇਸ਼ ਦਿੰਦੇ ਹੈ। ਬੱਚੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਅੱਜ ਦਾ ਫੰਕਸ਼ਨ ਬਹੁਤ ਸੋਹਣਾ ਲੱਗਿਆ। ਇਹ ਮੇਰੇ ਸਕੂਲ 'ਚ ਜਿਹੜੀ ਲਾਈਫ ਬੀਤੀ ਆ, ਉਹਦਾ ਸਭ ਤੋਂ ਬੈਸਟ ਫੰਕਸ਼ਨ ਹੈ ਅਤੇ ਮੈਂ ਕਹਿਣਾ ਚਾਹੁੰਦੀ ਹਾਂ ਸਭ ਤੋਂ ਜ਼ਿਆਦਾ thank you ਮੇਰੀ ਮਿਊਜ਼ਿਕ ਵਾਲੀ ਮੈਮ ਨੂੰ, ਜੋ ਕਿ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਨੇ।
ਬਹੁਤ ਵਧੀਆ ਪ੍ਰੋਗਰਾਮ ਇੱਕ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ। ਅਸੀਂ ਜਿਹੜੇ ਕਿ ਸਕੂਲ ਦੇ ਪ੍ਰਿੰਸੀਪਲ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ, ਜਿਹੜੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਾਈਆਂ ਗਈਆਂ ਸੀਗੀਆਂ ਇਹਨਾਂ ਦੀਆਂ ਔਰ ਜਿਹੜਾ ਅੱਜ ਵਿਦਿਆਰਥੀਆਂ ਨੇ ਮੀਂਹ ਪੈਂਦੇ ਦੇ ਵਿੱਚ ਵੀ ਇਹ ਇੱਕ ਰੰਗਾ ਰੰਗ ਪ੍ਰੋਗਰਾਮ ਦੀ ਜਿਹੜੀ ਇੱਕ ਵੀ ਝਲਕ ਨਹੀਂ ਰੁਕਣ ਦਿੱਤੀ ਔਰ ਜਿਹੜੇ ਇਹਨਾਂ ਦਾ ਹੌਸਲਾ ਬੁਲੰਦ ਕਰਨ ਵਾਸਤੇ ਸਕੂਲ ਸਟਾਫ ਵੀ ਨਾਲ ਉਹਨਾਂ ਦੇ ਸਭ ਤੋਂ ਵੱਡਾ ਯੋਗਦਾਨ ਪ੍ਰਿੰਸੀਪਲ ਦਾ ਵੀ ਸੀਗਾ, ਦੇਖਣ ਨੂੰ ਮਿਲਿਆ। ਅਸੀਂ ਗੱਲ ਕਰਾਂਗੇ ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਸਾਡੇ ਸਰੋਤਿਆਂ ਨੂੰ, ਕਿਉਂਕਿ ਅਸੀਂ ਤੁਹਾਡੇ ਨਾਲ ਪਹਿਲੀ ਮੁਲਾਕਾਤ 'ਤੇ ਅੱਜ ਆਏ ਹਾਂ।
Thank you so much sir. ਤੁਹਾਨੂੰ ਤਾਂ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਜੀ। ਇਹ ਤੁਹਾਨੂੰ ਆਜ਼ਾਦੀ ਦਾ ਦਿਹਾੜਾ ਤੇ ਨਾਲ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ। ਮੈਂ ਪੂਨਮ ਸਿੰਘ ਸਰ, ਮੈਂ ਡੀਏਵੀ ਤੋਂ ਪਿਛਲੇ 29 ਸਾਲਾਂ ਨਾਲ ਜੁੜੀ ਹੋਈ ਹਾਂ ਤੇ ਅੱਜ ਇੱਥੇ ਮੈਂ ਪਹਿਲਾਂ ਵੀ ਪੰਜਾਬ 'ਚ ਕੁਲਾਰਾਂ ਦੇ ਵਿੱਚ ਪ੍ਰਿੰਸੀਪਲ ਰਹਿ ਚੁੱਕੀ ਹਾਂ, ਫਿਰ ਹਰਿਆਣਾ ਦੇ ਵਿੱਚ ਮੈਨੂੰ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਨੇ ਮੌਕਾ ਦਿੱਤਾ ਤੇ ਅੱਜ ਕਈ ਸਾਲਾਂ ਬਾਅਦ ਮੇਰੀ ਮੁੜ ਵਾਪਸੀ ਪਟਿਆਲਾ ਦੇ ਵਿੱਚ, ਪਟਿਆਲਾ ਡਿਸਟ੍ਰਿਕਟ ਦੇ ਵਿੱਚ, ਸਮਾਣਾ ਤਹਿਸੀਲ ਦੇ ਵਿੱਚ ਹੋਈ ਹੈ। ਡੀਏਵੀ ਬਾਦਸ਼ਾਹਪੁਰ 'ਚ ਮੈਂ ਬਤੌਰ ਪ੍ਰਿੰਸੀਪਲ 1 ਤਰੀਕ ਨੂੰ ਇੱਥੇ ਜੁਆਇਨ ਕੀਤਾ ਤੇ ਮੇਰੀ ਡੀਏਵੀ ਕਾਲਜ ਮੈਨੇਜਿੰਗ ਕਮੇਟੀ, ਸਾਡੇ ਪਰਮ ਆਦਰਨੀय ਸ਼੍ਰੀ ਪੂਨਮ ਸੂਰੀ ਜੀ, ਉਹਨਾਂ ਨੇ ਪ੍ਰੈਜ਼ੀਡੈਂਟ ਹੈ, ਸਾਡੇ ਡਾਕਟਰ ਵੀ ਸਿੰਘ ਜਿਹੜੇ ਡਾਇਰੈਕਟਰ ਸਾਹਿਬ ਹੈ, ਸਾਡੇ ਮੈਨੇਜਰ ਸਰ, ਸਾਡੇ ਚੇਅਰਮੈਨ ਸਾਹਿਬ ਦੀ ਬਦੌਲਤ ਮੈਂ ਇੱਥੇ ਜੁਆਇਨ ਕੀਤਾ ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦੇਣਾ ਚਾਹੁੰਦੀ ਹਾਂ ਕਿ ਡੀਏਵੀ ਬਾਦਸ਼ਾਹਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਤੇ ਇਹ ਸਕੂਲ ਮੈਨੂੰ ਲੱਗਦਾ ਹੈ, ਜਿਸ ਹਿਸਾਬ ਨਾਲ ਮੈਂ ਅੱਜ ਇਹਨਾਂ ਦਾ ਪ੍ਰੋਗਰਾਮ ਵੀ ਦੇਖਿਆ ਤੇ ਇਹਨਾਂ ਨੇ ਮਤਲਬ ਮੇਰੀ ਇੱਜ਼ਤ ਰੱਖੀ, ਮੇਰਾ ਮਾਣ ਰੱਖਿਆ, ਸਾਡੇ ਇੱਕ ਸੱਦੇ 'ਤੇ ਸਾਡੇ ਇੱਥੇ ਮੈਂ ਅਤਿਥੀ ਵੀ ਅੱਜ ਆਏ ਹੈ। ਤੇ ਮੈਂ ਇਹ ਯਕੀਨ ਦਿਲਾਉਣਾ ਚਾਹੁੰਦੀ ਹਾਂ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਨੂੰ ਕਿ ਜਿਹੜਾ ਉਹਨਾਂ ਨੇ ਜਿਸ ਇੱਕ ਮਿਸ਼ਨ ਦੇ ਨਾਲ, ਵਿਜ਼ਨ ਦੇ ਨਾਲ ਮੈਨੂੰ ਇੱਥੇ ਭੇਜਿਆ, ਤੇ ਉਹ ਕਦੀ ਵੀ ਨਿਰਾਸ਼ ਨਹੀਂ ਹੋਣਗੇ। ਸਾਡਾ ਇਹ ਡੀਏਵੀ ਬਾਦਸ਼ਾਹਪੁਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ।
ਕਾਫੀ ਜ਼ਿਆਦਾ ਬੱਚਿਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਸੀ, ਕਿਉਂਕਿ ਜਿੱਥੇ ਇਹ ਬੱਚੇ ਆਪਣਾ ਪਰਫੋਰਮ ਦਿਖਾ ਰਹੇ ਸੀਗੇ, ਕਾਫੀ ਜ਼ਿਆਦਾ ਬੋਲੀਆਂ, ਭੰਗੜਾ ਜਾਂ ਕਿਸੇ ਤਰ੍ਹਾਂ ਦਾ ਆਜ਼ਾਦੀ ਦਿਹਾੜੇ ਦੇ ਗੀਤ ਗਾ ਰਹੇ ਸੀਗੇ। ਦੇਖਣ ਨੂੰ ਮਿਲਿਆ ਜਿਹੜੇ ਸਕੂਲ ਦੇ ਉੱਤੇ ਚੁਬਾਰਿਆਂ ਦੇ ਵਿੱਚ ਵੀ ਬੱਚੇ ਬੈਠੇ ਸੀ, ਉਹ ਵੀ ਝੂਮਣ ਲੱਗ ਗਏ ਸੀਗੇ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇੱਕ ਅਪਗ੍ਰੇਡ ਕੀਤਾ ਹੈ, ਤੁਹਾਡੇ ਵੱਲੋਂ ਵੀ ਕੀਤਾ ਗਿਆ ਹੈ। ਔਰ ਤੁਹਾਡੀ ਵੀ ਕਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਗਈ ਸੀ, ਕਿੰਨੇ ਕੁ ਦਿਨ ਤੋਂ ਇਹ ਤਿਆਰੀਆਂ ਕਰ ਰਹੀਆਂ?
ਸਰ, ਇਹ ਤਿਆਰੀਆਂ, ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਇੱਕ ਤਰ੍ਹਾਂ ਨਾਲ 2 ਤਰੀਕ ਤੋਂ ਮੈਂ ਸਕੂਲ ਬੈਠੀ ਹਾਂ ਤੇ ਉਸ ਤੋਂ ਬਾਅਦ ਹੀ ਅਸੀਂ ਇਹ ਕੰਮ ਜਦੋਂ ਸੋਚਿਆ ਤੇ ਵਿੱਚ ਸਾਡੇ ਇੱਕ ਰੱਖੜੀ ਦੀ ਛੁੱਟੀ ਆ ਗਈ, ਇਤਵਾਰ ਦੀ ਛੁੱਟੀ ਆ ਗਈ, ਫਿਰ 3 ਤਰੀਕ ਦੀ ਵੀ ਛੁੱਟੀ ਸੀ ਤੇ ਜ਼ਿਆਦਾ ਸਮੇਂ ਨਹੀਂ ਸੀਗਾ। ਜਦੋਂ ਮੇਰੇ ਟੀਚਰਾਂ ਨਾਲ ਮੇਰੀ ਗੱਲਬਾਤ ਹੋਈ, ਅਸੀਂ ਉਹਨਾਂ ਨਾਲ ਵਿਚਾਰ ਸਾਂਝੇ ਕੀਤੇ ਤੇ ਮੈਂ ਉਹਨਾਂ ਨੂੰ ਕਿਹਾ ਸੀ ਇੱਕ ਫੰਕਸ਼ਨ ਮਨਾਉਣਾ ਚਾਹੁੰਦੇ ਹਾਂ ਜਨਮ ਅਸ਼ਟਮੀ ਦਾ, ਤੇ ਇਹ ਵੀ ਕਿਉਂਕਿ ਜਨਮ ਅਸ਼ਟਮੀ ਸ਼੍ਰੀ ਕ੍ਰਿਸ਼ਨ ਜਿਹੜੇ ਕਿ ਯੋਗੀ ਰਾਜ, ਜਿਨ੍ਹਾਂ ਨੂੰ ਯੁੱਗ ਪੁਰਸ਼ ਕਿਹਾ ਜਾਂਦਾ ਹੈ, ਤੇ ਫਿਰ ਸਾਡੇ ਸਾਰੇ ਸੁਤੰਤਰਤਾ ਦੇ ਉਹ ਦੀਵਾਨੇ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਨੂੰ ਆਜ਼ਾਦੀ ਦਿੱਤੀ, ਤੇ ਦੋਨੋਂ ਚੀਜ਼ਾਂ ਕਿਸੇ ਨਾ ਕਿਸੇ ਤਰੀਕੇ ਨਾਲ ਧਰਮ ਤੇ ਕਰਮ ਨਾਲ ਜੁੜੀਆਂ ਹੋਈਆਂ ਤੇ ਅਸੀਂ ਇਹ ਦਿਹਾੜਾ ਮਨਾਉਣਾ ਹੈ। ਤੇ ਤੁਸੀਂ ਮੰਨੋਗੇ ਜਾਂ ਮੇਰੇ ਸੁਣਨ ਵਾਲੇ ਮੰਨਣਗੇ ਜਾਂ ਮੰਨਣਗੇ, 5-6 ਦਿਨਾਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇਹ ਟੀਚਰਾਂ ਨੇ ਸਰ ਇਹ ਤਿਆਰ ਕਰਵਾਇਆ ਤੇ ਮੇਰੇ ਬੱਚਿਆਂ ਨੇ ਇੰਨੇ ਬੁਲੰਦ ਤਰੀਕੇ ਦੇ ਨਾਲ ਅੱਜ ਇਹ ਆਪਣਾ ਸ਼ੋਅ ਦਿਖਾਇਆ।
ਬਹੁਤ ਵਧੀਆ ਸ਼ੋਅ ਸੀ, ਕਿਉਂਕਿ ਆਜ਼ਾਦੀ ਦਿਹਾੜੇ ਨੂੰ ਮਾਣਦੇ ਹੋਏ ਅੱਜ ਜਿਹੜਾ ਰੰਗਾ ਰੰਗ ਪ੍ਰੋਗਰਾਮ ਕੀਤਾ ਗਿਆ ਸੀਗਾ ਡੀਏਵੀ ਸਕੂਲ ਵਿੱਚ। ਇਹ ਸੀ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਪੂਨਮ ਸਿੰਘ ਬਾਦਸ਼ਾਹਪੁਰ ਜਿਹੜਾ ਡੀਏਵੀ ਸਕੂਲ ਹੈ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸੀਗੇ। ਅਸੀਂ ਜਿਹੜੇ ਮੁੱਖ ਮਹਿਮਾਨ ਪਹੁੰਚੇ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਲੱਗਿਆ ਤੁਹਾਨੂੰ, ਔਰ ਸ਼ਾਇਦ ਇਸ ਇਲਾਕੇ ਦੇ ਵਿੱਚ ਬੱਚਿਆਂ ਦੀ ਪਰਫਾਰਮੈਂਸ ਕਾਫੀ ਜ਼ਿਆਦਾ ਬਹੁਤ ਵਧੀਆ ਝੂਮਣ ਲਾਤਾ ਹਰ ਇੱਕ ਨੂੰ ਦੇਖਣ ਲਈ ਇੱਕ ਵਧੀਆ ਦ੍ਰਿਸ਼ ਹੋਣ ਕਰਕੇ, ਕਿਉਂਕਿ 15 ਅਗਸਤ ਦੇ ਸ਼ਾਇਦ ਇਸ ਇਲਾਕੇ ਦੇ ਹੋਰ ਵੀ ਸਕੂਲਾਂ 'ਚ ਜਾਂਦੇ ਹੋਵੋਗੇ ਤੁਸੀਂ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਵੈਸੇ ਡੀਏਵੀ ਸਕੂਲ ਦੀ ਇਹ ਵਿਲੱਖਣਤਾ ਐਜੂਕੇਸ਼ਨ 'ਚ, ਸਪੋਰਟਸ ਔਰ ਆਹ ਜਿਹੜਾ ਆਪਣੇ ਸਾਰੇ ਖੇਤਰਾਂ ਦੇ ਵਿੱਚ ਡੀਏਵੀ ਅੱਗੇ ਹੀ ਰਹਿੰਦਾ। ਪਿਛਲੇ ਸਾਲਾਂ ਤੋਂ ਵੀ ਇਸੇ ਤਰ੍ਹਾਂ ਹੀ ਆ। ਸਾਡੇ ਪੰਕਜ ਕੁਮਾਰ ਸਿੰਘ ਪ੍ਰਿੰਸੀਪਲ ਸੀ, ਉਹਨਾਂ ਦੀ ਬਦਲੀ ਹੋ ਗਈ, ਮੈਡਮ ਜੀ ਆਏ ਨੇ ਔਰ ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ। ਸਕੂਲ ਆਸ ਰੱਖਦੇ ਹਾਂ ਕਿ ਸਕੂਲ ਦਿਨ ਦੁੱਗਣੀ ਚਾਰ ਚੌਗਣੀ ਤਰੱਕੀ ਕਰੂਗਾ। ਸੋ ਬੱਚਿਆਂ ਦੀ ਪਰਫੋਰਮੈਂਸ, ਇੱਥੋਂ ਦੇ ਟੀਚਰਾਂ ਦਾ ਲਗਾਓ ਬੱਚਿਆਂ ਦੇ ਨਾਲ ਬਹੁਤ ਵਧੀਆ, ਔਰ ਸਾਡਾ ਏਰੀਆ ਵੀ ਖੁਸ਼ਹਾਲ ਹੈ ਇਸ ਪਾਸੇ ਤੋਂ, ਉਹ ਵੀ ਇਸ ਸਕੂਲ ਨੂੰ ਸਮੇਂ-ਸਮੇਂ ਸਪੋਰਟ ਕਰਦਾ ਰਹਿੰਦਾ ਤੇ ਆਸ ਰੱਖਦੇ ਹਾਂ ਵੀ ਇਹ ਸਕੂਲ ਸਾਡਾ ਹੋਰ ਬੁਲੰਦੀਆਂ 'ਤੇ ਜਾਵੇ।
ਕਿਵੇਂ ਲੱਗਿਆ ਤੁਹਾਨੂੰ? ਔਰ ਤੁਸੀਂ ਇਸ ਇਲਾਕੇ ਦੇ ਵਿੱਚ ਕਾਫੀ ਵਿਚਰਦੇ ਵੀ ਰਹਿੰਦੇ ਹੋ, ਲੇਕਿਨ ਅੱਜ ਦਾ ਜਿਹੜਾ ਇੱਥੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਔਰ ਕੀ ਸੰਦੇਸ਼ ਦੇਣਾ ਚਾਹੋਗੇ ਅੰਤ ਵਿੱਚ ਤੁਸੀਂ?
ਸਾਰੇ ਸਕੂਲ 'ਚੋਂ ਸਾਡੇ ਬੱਚੇ ਵੀ ਪੜ੍ਹ ਕੇ ਗਏ ਨੇ ਜੀ ਇੱਥੋਂ, ਔਰ ਚਾਰ ਚਾਰ ਗੌਰਮੈਂਟ ਜੋਬਾਂ ਉਹਨਾਂ ਨੂੰ ਮਿਲੀਆਂ ਨੇ। ਮਤਲਬ ਬਹੁਤ ਹੀ ਅੱਛੀ ਪੜ੍ਹਾਈ ਹੈ ਸਕੂਲ ਦੀ, ਬਹੁਤ ਹੀ ਡਿਸਪਲਨ ਆ ਇੱਥੇ, ਬਹੁਤ ਜ਼ਿਆਦਾ। ਮਤਲਬ ਇੰਨਾ ਡਿਸਪਲਨ ਆ ਵੀ ਹੋਰ ਮੈਂ ਤਾਂ ਕਿਸੇ ਸਕੂਲ 'ਚ ਦੇਖਿਆ ਨਹੀਂ ਜਿੰਨਾ ਡੀਏਵੀ ਬਾਦਸ਼ਾਹਪੁਰ 'ਚ ਹੈ ਜੀ।
ਬਹੁਤ ਵਧੀਆ। ਅੱਜ ਜਿਹੜਾ ਕਿ ਇਹਨਾਂ ਵੱਲੋਂ 14 ਅਗਸਤ ਨੂੰ ਹੀ 15 ਅਗਸਤ ਦਾ ਦਿਹਾੜਾ, ਜਿਹੜਾ ਕਿ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਅੱਜ ਰੰਗਾ ਰੰਗ ਪ੍ਰੋਗਰਾਮ ਕੀਤਾ ਗਿਆ ਹੈ ਡੀਏਵੀ ਸਕੂਲ ਦੇ ਵਿੱਚ, ਜਿੱਥੇ ਵਿਦਿਆਰਥੀਆਂ ਨੇ ਆਪਣੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਡਿਜ਼ਾਈਨਾਂ ਦੇ ਵਿੱਚ ਕੱਪੜੇ ਪਾਏ ਹੋਏ ਔਰ ਆਜ਼ਾਦੀ ਦਿਹਾੜੇ ਦੇ ਮੁੱਖ ਰੱਖਦੇ ਹੋਏ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਜਸ਼ਨ ਮਨਾਇਆ ਹੈ ਕਿ ਜਿਹੜਾ ਇੱਕ ਬੜਾ ਸ਼ਲਾਘਾਯੋਗ ਕਦਮ ਦੇਖਣ ਨੂੰ ਮਿਲਿਆ ਹੈ। ਜੇਕਰ ਛੋਟੀ ਪੌੜੀ ਤੋਂ ਹੀ ਉੱਪਰ ਚੜ੍ਹਦੇ ਜਾਈਏ ਤਾਂ ਉੱਪਰਲੀ ਪੌੜੀਆਂ ਜ਼ਿਆਦੀਆਂ ਦੂਰ ਨਹੀਂ ਹੁੰਦੀਆਂ। ਉਸੇ ਤਰ੍ਹਾਂ ਹੀ ਇਹ ਡੀਏਵੀ ਸਕੂਲ ਦੇ ਵਿਦਿਆਰਥੀਆਂ ਨੇ ਅੱਜ ਕਰ ਦਿਖਾਇਆ ਹੈ, ਕਿਉਂਕਿ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਨਾਟਕ ਔਰ ਜਿਹੜੀਆਂ ਹੋਰ ਵੀ ਕਈ ਆਈਟਮਾਂ ਪੇਸ਼ ਕੀਤੀਆਂ, ਉਹ ਇੱਕ ਲੋਕਾਂ ਲਈ ਖਿੱਚ ਦਾ ਕੇਂਦਰ ਵੀ ਬਣ।